ਅਰਵਿੰਦ ਕੇਜਰੀਵਾਲ ਕਹਿੰਦੇ ਆ, ਸਲੋਗਨ ਲਾਤਾ ਉਹਨਾਂ ਨੇ, ਆਪ ਦਾ ਐਮਐਲਏ ਆਪ ਦੀ ਸਰਕਾਰ। ਉਹ ਕਹਿੰਦੇ ਸੀ ਸਰਕਾਰ ਨੇ ਕੰਮ ਕਰਨੇ ਆ, ਜੇ ਲੋਕਾਂ ਨੇ ਕੰਮ ਕਰਾਉਣੇ ਆ ਤਾਂ ਸਰਕਾਰ ਦੇ ਕੈਂਡੀਡੇਟ।
ਇਹ ਤਾਂ ਫਿਰ ਵੋਟਰ ਦੀ ਬੇਇੱਜ਼ਤੀ ਹੈ, ਵੋਟਰ ਨਾਲ ਧੱਕਾ ਆ ਜੇ ਕਹਿੰਦੇ ਸਰਕਾਰ। ਕਿਉਂ ਆਮ ਆਦਮੀ ਦੇ ਕੰਮ ਨਹੀਂ ਹੁੰਦੇ? ਮੈਂ ਜਿੰਦਾ ਜਾਗਦਾ ਗਵਾਹ ਆ, ਜਿਹਨੇ ਅੱਜ ਤੋਂ ਪਹਿਲਾਂ ਮੇਰੇ ਤੋਂ ਅਪਰੋਚ ਕੀਤੀ। ਐਡਮਿਨਿਸਟ੍ਰੇਸ਼ਨ ਲੋਕਾਂ ਦੇ ਲਈ ਹੈ, ਨਾ ਕਿ ਨੇਤਾਵਾਂ ਦੇ ਲਈ ਹੈ। ਇਹ ਪਰਿਭਾਸ਼ਾ ਚੇਂਜ ਕਰਨੀ ਪੈਣੀ ਹੈ, ਕਿਉਂਕਿ ਸਾਡੇ ਆਮ ਪਬਲਿਕ ਦੇ ਟੈਕਸਸ ਤੋਂ ਅਫਸਰਾਂ ਨੂੰ ਸੈਲਰੀ ਜਾਂਦੀ ਹੈ ਤੇ ਨਾ ਕਿ ਇਹਨਾਂ ਦੇ ਫੰਡ ਦੇ ਵਿੱਚੋਂ ਜਾਂਦੀ ਹੈ। ਇਹਨਾਂ ਦੇ ਫੰਡ ਘਪਲਿਆਂ ਦੇ ਲਈ ਹੈ, ਨਾ ਕਿ ਲੋਕ ਹਿੱਤ ਦੇ ਲਈ ਹੈ। ਇਸ ਲਈ ਅਸੀਂ ਇੱਜ਼ਤ ਕਰਦੇ ਹਾਂ ਲੀਡਰ ਦੀ, ਪਰ ਅੱਜ ਮੈਨੂੰ ਕੋਈ ਇਹ ਤਾਂ ਦੱਸੋ ਵੀ ਅਰਵਿੰਦ ਕੇਜਰੀਵਾਲ ਜੀ ਕੋਲ ਕਿਹੜਾ ਸੰਵਿਧਾਨਕ ਅਹੁਦਾ ਆ ਜਿਹੜਾ ਉਹ ਆ ਕੇ ਇੱਥੇ ਅਨਾਉਂਸ ਕਰ ਦੇਣਗੇ? ਇਸ ਲਈ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਗੁੰਮਰਾਹ ਕੀਤਾ ਜਾਂਦਾ ਤੇ ਹੁਣ ਲੋਕ ਗੁੰਮਰਾਹ ਨਹੀਂ ਹੋਣਗੇ। ਇਹ ਚਾਹੇ ਜ਼ੋਰ ਲਗਾ ਲੈਣ ਨਰਿੰਦਰ ਮੋਦੀ ਜੀ, ਚਾਹੇ ਲਗਾ ਲੈਣ ਕੇਜਰੀਵਾਲ ਜੀ ਤੇ ਚਾਹੇ ਲਾ ਲੈਣ ਕਾਂਗਰਸ ਦੇ ਸੁਪਰੀਮੋ ਜੀ, ਇਹ ਮੇਰੀ ਨਹੀਂ, ਇਹ ਜਨਤਾ ਦੀ ਲੜਾਈ ਹੈ ਇਹਨਾਂ ਦੇ ਨਾਲ, ਕਿਉਂਕਿ ਜਨਤਾ ਦੇ ਹੱਕਾਂ ਦੇ ਨਾਲ ਇਹਨਾਂ ਨੇ ਘਾਣ ਕੀਤਾ ਹੈ।